ਜੀ ਆਪਣੀ ਪੈਕਿੰਗ ਹੋ ਗਈ ਤੇ ਆਪਾਂ ਚੱਲੇ ਹੁਣ ਪਟਿਆਲੇ। ਤੇ ਆ ਬਾਈ ਆਪਣੇ ਨਾਲ ਆ, ਆ ਦੋ ਕੇਜ ਤਿਆਰ ਹੋ ਗਏ, 150 ਪਲੱਸ ਹੈਗੇ ਚਿੜੀ ਆਪਣੇ ਲਵੇ। ਤੇ ਚੱਲਦੇ ਆ ਤੇ ਤੁਹਾਨੂੰ ਰਸਤੇ ਦਾ ਵਿਊ ਵੀ ਦਿਖਾਵਾਂਗੇ। ਲੋ ਜੀ ਆਪਾਂ ਤੁਰ ਪਈ, ਪਰਮਾਤਮਾ ਵਾਲਾ ਭਲਾ ਕਰੇ ਤੇ ਆਪਣਾ ਕੰਮ ਬਣ ਜੇ। ਆਪਾਂ ਬਾਈ ਰਸਤੇ 'ਚ ਰੁਕ ਗਏ ਤੇ ਗਰਮੀ ਵਾਲੀ ਜ਼ਿਆਦਾ ਤੀ, ਤਾਂ ਕਰਕੇ ਆਪਾਂ ਰਸਤੇ 'ਚ ਰੁਕ ਗਏ। ਜਾਨਵਰਾਂ ਨੂੰ ਥੋੜ੍ਹਾ ਦਮ ਦਵਾ ਰਹੇ ਹਾਂ, ਹਵਾ ਪੈ ਰਹੀ ਹੈ ਸਿੱਧੀ, ਗਰਮ ਹਵਾ ਪੈ ਰਹੀਆਂ ਤੀਆਂ। ਤੇ ਆਪਾਂ ਨੇ ਪੂਰਾ ਢੱਕ ਰੱਖੇ ਨੇ, ਕੱਪੜੇ ਵੀ ਗਿੱਲੇ ਕਰ ਲਏ ਬਾਈ ਤਿੰਨ ਵਾਰੀ ਰਸਤੇ 'ਚ। ਤੇ ਹੁਣ ਫੇਰ ਆਪਾਂ ਸੌਂ 'ਚ ਰੁਕੇ ਹਾਂ। ਆਹ ਮਾਹੌਲ ਆ ਬਾਈ, ਖੇਤ ਖੂਤ ਨੇ ਆਲੇ ਦੁਆਲੇ। ਪਟਿਆਲੇ ਸ਼ਹਿਰ ਦੇ ਲਵੇ 10 ਕਿਲੋਮੀਟਰ ਪਿੱਛੇ ਖੜ੍ਹੇ ਅਸੀਂ, ਬਸ ਪਹੁੰਚ ਗਏ ਲਵੀ ਆ। ਆਹ ਪੁਲ ਆ ਬਾਈ, ਤੇ ਆਹ ਦੇਖ ਲਓ ਤੁਸੀਂ, ਆਹ ਬਾਈ ਖੜ੍ਹਾ ਆਪਣਾ ਸੋਨੀ ਬਾਈ। ਤੇ ਹੁਣ ਆਪਾਂ ਚੱਲਦੇ ਹਾਂ, ਬਸ ਬਾਈ ਆ ਰਹੇ ਨੇ ਹੁਣ ਇੱਥੋਂ, ਬਸ ਤੁਰਦੇ ਹਾਂ ਆਪਾਂ ਫਿਰ ਉਰੋਂ। ਲੋ ਜੀ ਆਪਾਂ ਸ਼ੋਪ ਤੇ ਪਹੁੰਚ ਗਏ ਤੇ ਚਿੜੀਆਂ ਲੈ ਲਈਆਂ ਆਪਾਂ। ਆਹ ਸ਼ੋਪ ਆ ਬਾਈ ਦੀ। ਤੇ ਖਰਗੋਸ਼ ਖਰਗੋਸ਼ ਵੀ ਰੱਖੇ ਨੇ ਬਾਈ ਨੇ। ਤੇ ਕੱਲੇ ਕੱਲੇ ਸੋਹਣੇ ਐਨਕਾਂ ਤਾਰੀ ਤੇਰੀਆਂ। ਲੋ ਜੀ, ਲੋ ਜੀ, ਲੋ ਜੀ ਖਰਗੋਸ਼ ਦੇਖੋ, ਆ ਦੁਕਾਨਾਂ ਆ ਬਾਈ ਹੈ। ਤੇ ਆ ਖਰਗੋਸ਼ ਨੇ ਕੁਛ, ਤੇ ਆਹ ਮੱਛੀਆਂ ਮੁੱਛੀਆਂ ਵੀ ਰੱਖ ਰਹੀਆਂ ਨੇ ਬਾਈ ਨੇ, ਤੇ ਉੱਧਰ ਲਾਬੜ ਵਗੈਰਾ। ਹਾਂ ਇਹਨਾਂ ਦਾ ਹੀ ਹੋਊਗੀ ਇਹ ਵੀ ਸ਼ੌਪ ਆ ਸਾਰਾ। ਲੋ ਜੀ ਆਪਣਾ ਲੋਟ ਹੁਣ ਪਿੰਜਰੇ ਸ਼ਿਫਟ ਕਰ ਰਹੇ ਨੇ ਇਹ। ਤੇ ਇੱਕ ਪਿੰਜਰਾ ਉਹ ਪਿਆ ਆਪਣੇ ਵਾਲਾ, ਤੇ ਇੱਧਰ ਸ਼ਿਫਟ ਹੋ ਰਹੇ ਨੇ ਸਾਰੇ। ਕੋਕਟੇਲ ਬਰੇ ਆ ਰਹੇ ਨੇ, ਫਿਰ ਕੋਕਟੇਲ ਦੇਖਾਂਗੇ ਆਪਾਂ। ਅੱਗੇ ਕੋਕਟੇਲ ਦੀ ਵੀਡੀਓ ਦਿਖਾਵਾਂਗੇ ਤੁਹਾਨੂੰ, ਬਣੇ ਰਹੋ ਵੀਡੀਓ 'ਚ, ਠੀਕ ਹੈ ਜੀ। ਲੋ ਜੀ ਜਾਨਵਰ ਆ ਗਏ ਇੱਧਰ, ਆ ਬਾਜੀ ਆ ਗਈ ਕੁਛ, ਆ ਸਾਰਾ ਬਾਜੀ ਦਾ ਲੋਟ ਆ ਗਿਆ ਇੱਧਰ। ਤੇ ਆ ਫਿੰਚ ਆ ਗਈਆਂ ਕੁਛ, ਆ ਆ ਗਏ ਕੋਕਟੇਲ।
ਆ ਗਏ ਬਾਈ ਕੋਕਟਲ, ਤਿੰਨ ਪੇਅਰ ਨੇ ਕੋਕਟਲ ਦੇ ਇਹਨਾਂ ਲਵੇ ਤੇ ਗ੍ਰੇ ਕਲਰ 'ਚ ਨੇ, ਇੱਕ ਗ੍ਰੇ ਕਲਰ 'ਚ ਆ। ਤੇ ਇੱਧਰ ਵੀ ਕੁਝ ਬਜੀ ਬੈਠੇ ਨੇ, ਇਹ ਨਾਲ ਦੀ ਸ਼ੋਪ ਆ। ਲਾਬੜ ਦੇਖੋ ਬਾਈ, ਆ ਰੋਜ਼ ਹੀ ਬੈਠੇ ਨੇ ਤੇ ਮੂੰਹ ਬਾਕਸਾ ਪਤਾ ਨਹੀਂ ਕਿਹੜਾ ਬਾਈ ਇਹ ਤੁਸੀਂ ਦੇਖ ਲਿਓ ਲਾਬੜ ਦਾ। ਲੋ ਜੀ, ਬਾਕੀ ਇਹਨਾਂ ਦਾ ਰੇਟ ਦੀ ਗੱਲ ਕਰਾਂਗੇ ਬਾਈ ਨਾਲ, ਬਣੇ ਰਹੀਓ ਵੀਡੀਓ 'ਚ। ਕੀ ਪ੍ਰਾਈਜ਼ ਆ ਵੀਰੇ ਇਹ ਕੋਕਟੇਲ ਦਾ, ਕੀ ਪ੍ਰਾਈਜ਼ ਆ?
ਇਹ 250, 250 ਰੁਪਏ ਜੋੜਾ ਭਾਈ। ਇਹ ਛੋਟੀਆਂ ਬਲੈਕ ਵਾਈਟ।
ਅੱਛਾ, ਫਿੰਚ ਦਾ 250 ਰੁਪਏ, ਠੀਕ ਹੈ।
ਹਾਂਜੀ, ਜਿਹੜਾ ਕੋਕਟਲ ਹੈਗਾ ਇਹਦਾ 3000 ਦਾ ਜੋੜਾ ਜੀ।
ਹਾਂਜੀ ਹਾਂਜੀ। ਅੱਛਾ ਜੀ, ਅੱਛਾ।
ਆਪਣਾ ਕਹਿੰਦੇ ਆ ਜੇ ਬੜੇ ਲੈਣੇ ਹੈਗੇ, ਬੜੇ 3000 ਰੁਪਏ ਮੰਨ ਲਓ, ਜਿਹੜੇ ਛੋਟੇ ਲੈਣੇ ਆ ਥੋੜੇ ਕੋਕਟਲ 2500 ਰੁਪਏ ਜੋੜਾ ਮਿਲ ਜੂ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ ਜੀ।
ਖਰਗੋਸ਼ ਪਏ ਆ ਜੀ 400 ਰੁਪਏ ਜੋੜਾ।
ਹਾਂਜੀ ਹਾਂਜੀ। 400 ਰੁਪਏ ਜੋੜਾ ਜੀ, ਠੀਕ ਹੈ ਜੀ।
ਲੱਭੜ ਪਏ ਆ ਜੀ, ਇਹ 1500 ਜੋੜਾ ਭਾਈ।
ਅੱਛਾ, 1500 ਰੁਪਏ ਜੋੜਾ ਜੀ ਲਾਬੜ, ਠੀਕ ਹੈ।
ਮੁਟੇਸ਼ਨ ਵਾਲੇ 2000 ਜੀ। ਠੀਕ ਹੈ ਜੀ। ਚਿੜੀਆਂ ਪਈਆਂ ਜੀ ਬਾਕੀ
ਠੀਕ ਹੈ।
300 ਰੁਪਏ ਜੋੜਾ, 350 ਅਡਲਟ।
ਅੱਛਾ ਅੱਛਾ। ਅੱਛਾ ਜੀ, ਠੀਕ ਹੈ।
ਠੀਕ ਹੈ ਭਾਈ। ਹਾਂ, ਬਾਕੀ ਕੇਜ ਕੂਜ ਸਾਰੇ ਮਿਲ ਜਾਂਦੇ ਆ ਜੀ।
ਕੇਜ ਦਾ ਕੀ ਪ੍ਰਾਈਸ ਚੱਲਦੀ ਹੈ ਆਪਣੀ?
ਕੇਜ 300 ਤੋਂ ਸਟਾਰਟ ਹੈ ਭਾਈ।
300 ਰੁਪਏ ਤੋਂ ਸਟਾਰਟ ਆ। ਕਿੰਨੇ ਤੱਕ ਆ ਮਿਲ ਜੂ ਆਪਾਂ ਨੂੰ?
ਕੇਜ 300 ਤੋਂ ਲੈ ਕੇ 3500 ਤੱਕ ਹੈ, ਬੜਾ ਹੈਗਾ ਜੀ।
3500 ਤੱਕ ਮਿਲ ਜੂ, ਠੀਕ ਹੈ, ਠੀਕ ਹੈ।
ਹੋਰ
ਹੋਰ ਵੀ ਆਪਣੇ ਸ਼ੋਪ ਤੇ ਜਾਨਵਰ ਮਿਲ ਜਾਂਦੇ ਨੇ ਜੀ?
ਹਾਂਜੀ ਜੀ, ਸਾਰੇ ਜਾਨਵਰ ਮਿਲਦੇ।
ਗਿਨੀ ਪਿੱਗ ਵਗੈਰਾ ਕੀ ਪ੍ਰਾਈਸ ਚੱਲਣ ਲਈ?
ਗਿਨੀ ਪਿਗ ਦਾ 1000 ਰੁਪਏ ਜੋੜਾ ਜੀ।
ਟਰਕੀ ਬਾੜਾ ਜੀ?
ਟਰਕੀ ਦਾ ਜੀ, ਟਰਕੀ ਦਾ 5 ਦਾ ਜੀ ਜੋੜਾ ਜੀ।
5000 ਦਾ ਜੋੜਾ ਬਰੀਡਰ ਹੀ, ਠੀਕ ਹੈ।
ਹਾਂਜੀ, ਬਰੀਡ
ਡਾਇਮੰਡ ਆ ਵੀ ਨਹੀਂ ਹੈਗੇ ਜੀ ਸੈਟਅਪ ਤੇ?
ਟਾਈਮ ਜਾਵੇ 2 ਦਿਨ ਤੱਕ ਆਏ ਜੀ।
ਅੱਛਾ, 2 ਦਿਨ ਤੱਕ ਕਰੋਗੇ, ਠੀਕ ਹੈ, ਠੀਕ ਹੈ।
ਹਾਂ, ਆਂਦਾ ਨਾਲ ਹੀ ਮਾਲ ਵਿਕ ਜਾਂਦਾ ਭਾਈ। ਹਵੇ ਤਾਂ ਫੋਨ ਕਰਕੇ ਆਵੇ ਜੀ।
ਨੰਬਰ ਬੋਲ ਦੀ ਤੁਹਾਡਾ।
ਨੰਬਰ ਲਿਖ ਲਓ, 8837892823 ਜੀ।
ਠੀਕ ਹੈ, ਇੱਕ
8837892823।
ਠੀਕ ਹੈ ਜੀ।
ਹਾਂਜੀ,
ਤੇ ਵੀਰ ਨੂੰ ਕਨੈਕਟ ਕਰ ਲਿਓ ਜਿਹੜੇ ਵੀਰ ਨੂੰ ਬਰਡਸ ਚਾਹੀਦੇ ਨੇ ਨਾ, ਆਹ ਸ਼ੋਪ ਨੋਟ ਕਰ ਲਿਓ। ਤੇ ਆਪਣਾ ਐਡਰੈਸ ਦੱਸ ਦਿਓ ਵੀਰ ਜੀ ਇਹ।
ਆਪਣਾ ਜੀ ਓਲਡ ਬੱਸ ਸਟੈਂਡ ਹੈ ਜੀ, ਓਲਡ ਬੱਸ ਸਟੈਂਡ ਹੈ, ਮੰਨ ਲਓ ਰਾਹੁਲ ਪੈਟ ਸ਼ਾਪ
ਠੀਕ ਹੈ, ਠੀਕ ਹੈ ਜੀ। ਪਟਿਆਲੇ ਪਹੁੰਚ ਕੇ ਬਈ।
ਸਾਹਮਣੇ ਆਪਣੀ ਕਬੂਤਰਾਂ ਦੀ ਦੁਕਾਨ ਹੈ ਜੀ, ਉਹ ਦਿਖਾ ਦਿਓ ਸਾਹਮਣੇ, ਕਬੂਤਰ ਖਰੀਦ ਰਹੇ ਨੇ ਬੰਦੇ।
ਠੀਕ ਹੈ ਜੀ। ਹਾਂਜੀ ਹਾਂਜੀ, ਉਹ ਕਬੂਤਰਾਂ ਦੀ ਦੁਕਾਨ ਹੈ ਸਾਹਮਣੇ।
ਆਮਣੇ ਸਾਹਮਣੇ ਦੁਕਾਨ ਆ ਜੀ ਆਪਣੀ।
ਹਾਂ, ਬਿਲਕੁਲ ਸਾਹਮਣੇ ਦੁਕਾਨ ਹੈ ਜੀ।
ਕਬੂਤਰ ਪਾ ਦਈਏ, ਲਿਫਾਫਾ ਦੇ ਵਿੱਚ ਕਬੂਤਰ।
ਓਕੇ ਜੀ, ਧੰਨਵਾਦ। ਤੇ ਤੁਹਾਨੂੰ ਕੋਕਟੇਲ ਪੈਕ ਕਰਾ ਲਈਏ, ਫਿਰ ਤੁਹਾਨੂੰ ਘਰੇ ਜਾ ਕੇ ਦਿਖਾਵਾਂ ਕੋਕਟੇਲ, ਠੀਕ ਹੈ ਜੀ। ਆ ਲਓ ਜੀ, ਚੈੱਕ ਕਰੋ ਜੀ, ਪੂਰਾ ਖੱਲੀਆਂ ਪੁੱਲ ਆ।
ਆਹ ਦੇਖੋ ਮੇਲ ਹੈ,
ਇਹ ਫੀਮੇਲ ਹੈ ਜੀ, ਫੀਮੇਲ ਹੈ ਜੀ, ਡੋਟ ਨੇ ਇਹਦੇ।
ਮੇਲ ਹੈ ਭਾਈ,
ਆ ਦੇਖੋ, ਆ ਫੀਮੇਲ ਹੈ ਜੀ। ਤੇ ਹਾਂ, ਮੇਲ ਪਾਓ ਜੀ ਇੱਕ, ਕਿਉਂਕਿ ਇਹਦੀ ਤਾਂ ਮੈਂ ਥੋੜ੍ਹੀ ਜਿਹੀ ਪਰਖ ਹੈਗੀ ਹੈ ਜੀ, ਇੰਨੀ ਤਾਂ।
ਮੇਲ ਭਾਈ ਹੁਣ
ਹੁਣ ਮੇਲ ਪਾਓ। ਆਹ ਫੀਮੇਲ ਹੈ ਵੀ ਮੈਨੂੰ ਲੱਗਦਾ। ਆ ਗ੍ਰੇ ਕਲਰ ਦੀ ਆ ਵੀ ਫੀਮੇਲ ਹੈ ਜੀ।
ਫੀਮੇਲ, ਫੀਮੇਲ ਹੈ ਜੀ।
ਹਾਂਜੀ, ਫੀਮੇਲ ਆ, ਦੋ ਫੀਮੇਲ ਆ ਬਾਕੀ ਵੀ ਪਿੰਜਰੇ 'ਚ।
ਆ ਵੀ ਦੇਖੋ, ਇਹ ਸਾਰੀਆਂ ਫੀਮੇਲਾਂ ਨੇ ਵੀਰੇ, ਤਿੰਨ ਫੀਮੇਲਾਂ ਹੋ ਗਈਆਂ ਜੀ।
ਇਹ ਵੀ ਫੀਮੇਲ ਹੈ। ਆਓ ਕਰਾਓ ਇਹ।
ਆਹ ਮੇਲ ਹੈ ਵੀਰੇ, ਇਹ ਤਾਂ ਸ਼ਕਲ ਹੀ ਦਿਖ ਰਿਹਾ। ਆ ਲਓ ਜੀ, ਮੇਲ ਫੜ ਲਈ ਇਹਨਾਂ ਨੇ। ਆਹ ਮੇਲ ਹੈ ਜੀ, ਬਿਲਕੁਲ ਮੇਲ ਆ।
ਪਲੇਨ ਹੈ।
ਇੱਕ ਮੇਲ ਹੋ ਗਈ, ਦੋ ਫੀਮੇਲਾਂ ਹੋ ਗਈਆਂ, ਦੋ ਫੀਮੇਲਾਂ ਹੋ ਗਈਆਂ। ਉੱਧਰ ਦੇਖੋ ਇੱਕ ਮੇਲ ਵਗ ਗਿਆ ਤੇ ਇੱਕ ਮੇਲ ਹੋਰ ਫੜਦੇ ਆਪਾਂ। ਆਹ ਦੋ, ਦੂਜਾ ਮੇਲ ਫੜ ਲਈ, ਇਹ ਵੀ ਫੀਮੇਲ ਆ ਵੀਰੇ।
ਪਹਿਲਾਂ ਵਾਲੀ ਹੋ ਗਈ।
ਹਾਂ, ਉਹ ਦੇਖੋ, ਹਾਂ
ਆ ਕਹਿ ਰਹੇ ਛੋਟੀ ਛੋਟੀਆਂ।
ਸਾਰੀਆਂ ਫੀਮੇਲਾਂ ਨੇ ਵੀਰੇ, ਸਾਰੀਆਂ ਫੀਮੇਲਾਂ ਨੇ ਵੀਰੇ, ਤਿੰਨ ਹੀ।
ਇਹ ਫੀਮੇਲ। ਉਰੇ ਆ।
ਆ ਲਓ ਇੱਕ ਦੇਖਦੇ ਆ ਉਹ ਵੀ। ਲਓ ਜੀ ਆਪਾਂ ਫਿਰ ਤੁਹਾਨੂੰ ਘਰੇ ਜਾ ਕੇ ਦਿਖਾਵਾਂ। ਲਓ ਜੀ ਫਿਰ ਲੱਗਦੇ ਹੱਥ ਤੁਹਾਨੂੰ ਮੈਂ ਕਬੂਤਰਾਂ ਦਾ ਵੀ ਸ਼ੌਂਕ ਕਰਾ ਦਾਂ। ਇਹ ਚ ਬੋਦੀ ਵਾਲਾ ਲੱਠਾ, ਪਰ ਇਹ ਨਸਲ ਦਾ ਨਹੀਂ ਪਤਾ ਕਿਹੜੀ ਨਸਲ ਦਾ ਇਹ। ਆਹ ਦੇਖੋ ਇਹ ਚ ਵੀ ਲੱਠੇ ਬੈਠੇ ਨੇ, ਚੈੱਕ ਕਰ ਲਿਓ ਤੇ ਆਪਦਾ ਦੇਖ ਲਿਓ ਤੁਸੀਂ ਲੱਠੇ ਕਿਹੜੀ ਨਸਲ ਦੇ ਹੁੰਦੇ ਨੇ। ਇੱਦਾਂ ਦੇਖ ਲਓ ਕੁਛ ਸੀਲ ਵੀ ਨੇ, ਲੱਠੇ ਵੀ ਨੇ, ਮਿਕਸ ਵੈਰਾਈਟੀ ਇਹ 'ਚ ਕਾਫੀ ਕਬੂਤਰ ਨੇ ਬਈ। ਤੇ ਜਿਹਨੇ ਲੈਣੇ ਨੇ ਜ਼ਰੂਰ ਕੰਟੈਕਟ ਕਰਿਓ ਵੀਰ ਜੀ ਨੂੰ, ਪਟਿਆਲਾ ਜ਼ਰੂਰ ਪਹੁੰਚਿਓ ਬਈ। ਤੇ ਨੰਬਰ ਤੁਹਾਨੂੰ ਮੈਂ ਸ਼ੋਅ ਕਰ ਦੂੰਗਾ ਬਾਈ ਦਾ, ਜ਼ਰੂਰ ਗੇੜਾ ਮਾਰੀਓ ਇੱਕ ਵਾਰੀ। ਤੇ ਇੱਧਰ ਇਕੱਲੇ ਕਬੂਤਰਾਂ ਦਾ ਸੈਕਸ਼ਨ ਆ, ਸਾਹਮਣੇ ਬਿਲਕੁਲ ਦੁਕਾਨ ਆ ਉਹਨਾਂ ਦੀ, ਬਿਲਕੁਲ ਸਾਹਮਣੇ। ਓਕੇ ਜੀ। ਲੋ ਜੀ ਆਪਾਂ ਘਰੇ ਪਹੁੰਚ ਗਏ ਤੀ, ਵੀਡੀਓ ਬਣਾ ਨਹੀਂ ਸਕੇ ਕਿਉਂਕਿ ਸਫ਼ਰ 'ਚ ਔਖੇ ਹੋਏ ਥੋੜ੍ਹਾ ਜਿਹਾ। ਆਹ ਪੇਅਰ ਲਿੱਤਾ ਵੀ ਕੋਕਟੇਲ ਦਾ ਆਪਾਂ ਨੇ, ਦੋ ਪੇਅਰ ਸੀ ਵੈਸੇ ਤਾਂ, ਤੇ ਆਪਾਂ ਨੇ ਇੱਕ ਸਪੈਂਗਲ ਦਾ ਬਜਰੀ ਦਾ ਮੇਲ ਲੈ ਲਿਆ ਤੇ ਇੱਕ ਗ੍ਰੇ ਦੀ ਆਪਾਂ ਨੇ ਫੀਮੇਲ ਪਸੰਦ ਆ ਗਈ ਤੀ ਬਜਰੀ ਦੀ, ਤੇ ਇਹਦਾ ਬਰਡ 'ਚ ਚੇਂਜ ਹੋ ਗਈ ਤੇ ਆਪਣੇ ਜਿਹੜੇ ਬਰਡ ਲੈ ਕੇ ਗਏ ਤੇ ਆਪਾਂ। ਤੇ ਆਹ ਗ੍ਰੇ ਦਾ ਮੇਲ ਆ ਦੇਖੋ ਬਈ, ਕੋਕਟੇਲ ਦਾ ਦੇਖੋ ਗ੍ਰੇ ਕਲਰ, ਦੇਖੋ ਕਿੰਨਾ ਸੋਹਣਾ ਕਲਰ ਹੈ। ਤੇ ਇਹ ਜਿਹੜੇ ਪੱਠਾ ਹੀ ਆ ਬਈ, ਜਿਹੜਾ ਫੁੱਲ ਅਡਲਟ ਨਹੀਂ ਹੈਗਾ ਇਹ। ਹਾਲੇ ਆਪਾਂ 2 ਮਹੀਨੇ ਇਹਨੂੰ ਆਪਾਂ ਰੈਸਟ ਦੇਵਾਂਗੇ, ਫਿਰ ਵਧੀਆ ਡਾਈਟ ਦੇਵਾਂਗੇ, ਹੈਲਦੀ ਫੂਡ। ਤੇ ਕਰੀਮ ਕਲਰ ਦੀ ਆਪਾਂ ਨੂੰ ਫੀਮੇਲ ਮਿਲ ਗਈ, ਅਡਲਟ ਆ ਉਹਦਾ ਬਿਲਕੁਲ, ਤੇ ਹਾਲੇ ਮੇਲ ਥੋੜ੍ਹਾ ਜਿਹਾ ਛੋਟਾ ਇਹ ਤੋਂ। ਤੇ ਕਾਰ ਲੈਣ ਗਏ ਸੀ ਬਾਈ, ਦੋ ਦੋ ਤਿੰਨ ਤਿੰਨ ਪੇਅਰ ਲੈਣ ਗਏ ਸੀ, ਤੇ ਮੁੰਡੇ ਦੋ ਪੇਅਰ ਨੇ, ਤੇ ਇੱਕ ਆਪਣਾ ਮਿੱਤਰ ਪਿਆਰੇ ਨੂੰ ਵੀ ਲੈਣਾ ਸੀ ਪੇਅਰ, ਉਹਨੇ ਵੀ ਦੋ ਪੇਅਰ ਲੈਣੇ ਸੀ, ਪਰ ਆਹ ਦੋ ਹੀ ਪੇਅਰ ਮਿਲੇ, ਇੱਕ ਇੱਕ ਕਰ ਲਿਆ ਆਪਾਂ ਨੇ ਫਿਰ ਪੇਅਰ ਇੱਕ ਇੱਕ ਲੈ ਲਿਆ ਆਪਾਂ ਨੇ ਫਿਰ। ਤੇ ਤਿੰਨ ਫੀ ਆਪਣੇ ਕੋਲ ਕਰੀਮ ਕਲਰ ਦੇ ਸੀ, ਇੱਕ ਗ੍ਰੇ ਕਲਰ ਦਾ। ਆਪਾਂ ਨੂੰ ਮੈਡੀਸਨ ਵਗੈਰਾ ਦੇ ਦੀ ਆਪਾਂ, ਫਿਰ ਰੈਸਟ ਦੇ ਦਈਏ ਇਹਨਾਂ ਨੂੰ, ਡਾਈਟ ਦੇ ਦੇ, ਦਾਣਾ ਪਾਣੀ। ਓਕੇ ਜੀ, ਬਣੇ ਰਹੀਓ ਵੀਡੀਓ 'ਚ, ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। ਓਕੇ ਜੀ, ਫੁੱਲ ਵੀਡੀਓ ਜ਼ਰੂਰ ਦੇਖਿਓ।